ਦੇਖੋ, ਮੇਰੇ ਕੋਲ ਚੱਕੇ ਨਹੀਂ ਜਾ ਰਹੇ, ਤਾਂ ਐਵੇਂ ਪਤਾ ਲੱਗਦਾ ਮੈਂ ਕਦੀ ਵੇਟ ਕਰਾਂਦੀ ਨਹੀਂ ਇਹਨਾਂ ਦਾ। ਮੈਨੂੰ ਲੋਕੀ ਪੁੱਛਦੇ ਕਿੰਨਾ weight ਹੈ, ਮੈਂ ਕਿਹਾ ਆਪਾਂ ਆਪਣੇ ਬੱਚੇ ਦਾ weight ਦੱਸਾਂਗੇ ਉਹਨਾਂ ਨੂੰ, ਨਜ਼ਰ ਨਹੀਂ ਲੱਗੂਗੀ, ਤਾਂ ਚੱਕਦੇ ਪਤਾ ਲੱਗਦੇ ਨੇ।
ਮੈਂ ਇੱਕ ਮਿੰਟ, ਮੈਂ ਚੱਕਣ ਦੀ ਗੱਲ ਕਰ ਰਹੇ ਨੇ, ਮੈਂ ਵੀ ਚੱਕ ਕੇ ਦੇਖਦਾ।
ਹਾਂਜੀ।
ਜੈ ਹੋ ਪ੍ਰਭੂ, ਜੈ ਹੋ, ਜੈ ਹੋ, ਜੈ ਹੋ। ਵਾਹ, ਸੱਚਮੁੱਚ ਮੈਂ ਤੁਹਾਡੀ ਹਿੰਮਤ ਮੰਨਦਾ। ਇੱਕ ਮਾਂ ਹੀ ਆਪਣੇ ਬੱਚੇ ਨੂੰ ਲਾਡ ਕਰਕੇ ਚੱਕ ਸਕਦੀ ਹੈ, ਚਾਹੇ weight ਜਿੰਨਾ ਮਰਜ਼ੀ ਹੋਵੇ, ਪਰ ਲੇਕਿਨ ਵਾਕਈ ਅਹਿਸਾਸ ਹੋ ਰਿਹਾ ਕਿ ਵਜ਼ਨ ਪ੍ਰਭੂ ਦਾ ਬਹੁਤ ਜ਼ਿਆਦਾ ਵਜ਼ਨ ਹੈ। ਮਾਲਿਕ ਜੈ ਹੋ।
ਹੁਣ ਤੁਸੀਂ ਕੱਲ੍ਹ ਆਓ।
ਬੜੇ ਹਸਮੁਖ ਦੇਖ ਰਹੇ ਨੇ।
ਤੇਰਾ ਕਿਸਨੇ ਕੀਆ ਸ਼ਿੰਗਾਰ ਸਾਵਰੇ, ਲਾਗੇ ਦੂਲ੍ਹਾ ਸਾ ਤੂੰ ਦਿਲਦਾਰ ਸਾਵਰੇ, ਲਾਗੇ ਦੂਲ੍ਹਾ ਸਾ ਤੂੰ ਦਿਲਦਾਰ ਸਾਵਰੇ, ਤੇਰਾ ਕਿਸਨੇ ਕੀਆ ਸ਼ਿੰਗਾਰ ਸਾਵਰੇ।
ਜੋ ਭਗਵਾਨ ਦੀ ਭਗਤੀ ਦੇ ਵਿੱਚ ਲੱਗ ਗਿਆ, ਫਿਰ ਉਸਨੂੰ ਕੋਈ ਦੁਨੀਆ ਦੀ ਪਰਵਾਹ ਨਹੀਂ ਰਹਿੰਦੀ। ਸੋ ਇੱਕ ਅਜਿਹਾ ਪਰਿਵਾਰ ਕੋਲ ਪਹੁੰਚਿਆ ਸੀ ਜਿਨ੍ਹਾਂ ਨੇ ਘਰ ਦੇ ਵਿੱਚ ਲੱਡੂ ਗੋਪਾਲ ਜੀ ਵਿਰਾਜਮਾਨ ਕੀਤੇ ਨੇ। ਲੱਡੂ ਗੋਪਾਲ ਜੀ ਦੇ ਨਾਲ ਪੂਰਾ ਪਰਿਵਾਰ ਹੀ ਆਪਾਂ ਗੱਲ ਕਰ ਲਈਏ ਤਾਂ ਵਿਰਾਜਮਾਨ ਹੈ। ਜੇਕਰ ਇਸ ਪਰਿਵਾਰ ਦੀ ਗੱਲ ਕਰੀਏ ਤਾਂ ਇਹ ਆਪਣੇ ਉੱਪਰ ਘੱਟ ਸਮਾਂ ਦਿੰਦੇ ਹੈ ਅਤੇ ਪ੍ਰਭੂ ਦੀ ਇੰਨੀ ਭਗਤੀ ਦੇ ਵਿੱਚ ਲੀਨ ਹੈ, ਦਿਨ ਔਰ ਰਾਤ ਜਿਹੜਾ ਇਹਨਾਂ ਦਾ ਸਮਾਂ ਜਿਹੜਾ ਹੈ ਉਹ ਪ੍ਰਭੂ ਭਗਤੀ ਦੇ ਵਿੱਚ ਰਹਿੰਦਾ ਹੈ। ਸੋ ਤੁਸੀਂ ਦੇਖ ਸਕਦੇ ਹੋ ਤਸਵੀਰਾਂ, ਪਹਿਲਾਂ ਖੂਬਸੂਰਤ ਤਸਵੀਰਾਂ ਤੁਹਾਨੂੰ ਦਿਖਾ ਦਈਏ। ਗੋਦੀ ਦੇ ਵਿੱਚ ਲੱਡੂ ਗੋਪਾਲ ਜੀ ਨੇ। ਸੋ ਇਹਨਾਂ ਦਾ ਜਿਹੜਾ ਪ੍ਰੇਮ ਹੈ, ਇਹ ਪ੍ਰਭੂ ਪ੍ਰੇਮ ਦੇ ਵਿੱਚ ਇੰਨੇ ਜ਼ਿਆਦਾ ਲੀਨ ਨੇ, ਹਰ ਪਲ ਇਹਨਾਂ ਨੂੰ ਦਿਨ ਰਾਤ ਸਵੇਰੇ ਸ਼ਾਮ ਪ੍ਰਭੂ ਲੱਡੂ ਗੋਪਾਲ ਜੀ ਦੀ ਭਗਤੀ ਦੇ ਵਿੱਚ ਲੀਨ ਰਹਿੰਦੇ ਨੇ। ਸੋ ਪਰਿਵਾਰ ਹੈ, ਗੱਲ ਕਰ ਲੈਂਦੇ ਹਾਂ। ਕਿੰਨਾ ਸਮਾਂ ਹੋ ਗਿਆ ਜੀ ਠਾਕੁਰ ਜੀ ਵਿਰਾਜਮਾਨ ਨੇ ਤੁਹਾਡੇ ਘਰ?
ਨੌ ਸਾਲ ਦੇ ਹੋ ਗਏ।
ਨੌ ਸਾਲ ਦਾ ਸਮਾਂ ਹੋ ਗਿਆ। ਤੇ ਧਿਆਨ ਹੈ ਕੁਛ ਜਦੋਂ ਲਿਆਂਦੇ ਸੀਗੇ ਉਸ ਟਾਈਮ ਕਿਹੋ ਜਿਹਾ ਚਿਹਰਾ ਸੀਗਾ, ਕੁਛ ਰੂਪ ਬਦਲਿਆ ਹੋਵੇ, ਕੁਛ ਹੋਇਆ ਅਜਿਹਾ?
ਹਾਂਜੀ ਹਾਂਜੀ, ਜਿਵੇਂ ਸ਼ੁਰੂ ਤੋਂ ਛੋਟਾ ਬੱਚਾ ਹੁੰਦਾ, ਫਿਰ ਹੌਲੀ ਹੌਲੀ ਉਹਦੀ ਡਿਵੈਲਪਮੈਂਟ ਹੁੰਦੀ ਹੈ, ਉਸੀ ਤਰ੍ਹਾਂ ਮੇਰਾ ਕਿਸ਼ੋਰ ਵਿੱਚ ਵੀ ਕਾਫੀ ਡਿਵੈਲਪਮੈਂਟ ਹੋਈ ਹੈ।
ਹੂੰ ਹੂੰ
ਮਤਲਬ ਕਿ ਤੁਸੀਂ ਐਂ ਲਾ ਲਓ weight ਵਿੱਚ ਇਨਕਰੀਜ਼ਿੰਗ ਹੋਈ ਹੈ।
ਹੂੰ
ਜੇ ਕੱਪੜੇ ਵੀ ਛੋਟੇ ਹੋ ਗਏ ਉਹ ਫੇਰ ਨਹੀਂ ਆਉਂਦੇ, ਮੈਨੂੰ ਵਾਰ ਵਾਰ ਸੀਣੇ ਹੀ ਪੈਂਦੇ ਨੇ। ਜਿਵੇਂ ਆਪਾਂ ਇੱਕ ਬੱਚੇ ਦੀ ਕੇਅਰ ਕਰਦੇ ਹਾਂ, ਉਵੇਂ ਇਹਨਾਂ ਦੀ ਕੇਅਰ ਕਰਦੇ ਹਾਂ।
ਸੋ ਬਿਲਕੁਲ ਇਹ ਮੇਰਾ ਪਹਿਲਾ ਸਵਾਲ ਇਸ ਲਈ ਰਿਹਾ ਕਿਉਂਕਿ ਲਗਭਗ ਅੱਧੇ ਘੰਟੇ ਤੋਂ ਅਸੀਂ ਇਹਨਾਂ ਪਰਿਵਾਰ ਦੇ ਨਾਲ ਬੈਠੇ ਗੱਲਾਂ ਬਾਤਾਂ ਕਰ ਰਹੇ ਸੀਗੇ। ਸੋ ਇਸ ਪਰਿਵਾਰ ਨੇ ਜਿਸ ਤਰ੍ਹਾਂ ਦੇ ਨਾਲ ਸਾਨੂੰ ਇੰਟਰਵਿਊ ਤੋਂ ਪਹਿਲਾਂ ਗੱਲਾਂ ਬਾਤਾਂ ਦੌਰਾਨ ਦੱਸਿਆ ਕਿ ਜਦੋਂ ਅਸੀਂ ਲੱਡੂ ਗੋਪਾਲ ਜੀ ਲੈ ਕੇ ਆਏ ਸੀਗੇ ਤਾਂ ਇੱਕ ਨੰਨਾ ਬੱਚੇ ਵਾਲਾ ਚਿਹਰਾ ਸੀਗਾ, ਤਾਂ ਉਸ ਟਾਈਮ weight ਜਿਹੜਾ ਸੀਗਾ ਉਹ ਕੁਝ ਹੋਰ ਸੀ, ਪਰ ਲੇਕਿਨ ਸਮੇਂ ਦੇ ਨਾਲ ਨਾਲ ਪਰਿਵਰਤਨ ਆਇਆ। ਜ਼ਿਆਦਾ ਗੱਲਾਂ ਆਪਾਂ ਇਹਨਾਂ ਨਾਲ ਕਰਦੇ ਹਾਂ, ਪੁੱਛ ਲੈਂਦੇ ਹਾਂ ਹੋਰ। ਅਤੇ ਉਸ ਤੋਂ ਇਲਾਵਾ ਤੁਸੀਂ ਦੱਸ ਰਹੇ ਸੀਗੇ ਜਿਸ ਤਰ੍ਹਾਂ ਦੇ ਨਾਲ ਕਿ ਡਰੈਸ ਦੇ ਵਿੱਚ ਤੁਸੀਂ ਖੁਦ ਡਰੈਸਾਂ ਬਣਾਉਂਦੇ ਹੋ?
ਹਾਂਜੀ ਸਰ।
ਮੈਂ ਖੁਦ ਬਣਾਉਂਦੀ ਹਾਂ, ਜਿਵੇਂ ਕਿ ਇਹ ਪਈ ਹੈ, ਇਹ ਮੈਂ ਕੱਲ੍ਹ ਦੀ ਤਿਆਰੀ ਕਰ ਰਹੀ ਹਾਂ।
ਜੀ।
ਇਹ ਮੈਨੇ ਡਰੈਸ ਸੀਲੀ ਹੈ।
ਠੀਕ ਹੈ ਜੀ।
ਇਹ ਕੱਲ੍ਹ ਬਣਾਉਂਗੀ। ਇਹਨਾਂ ਦਾ ਝੂਲਾ ਲੱਗਿਆ ਹੋਇਆ ਸਾਰੀ ਤਿਆਰੀ ਕਰੀ ਹੋਈ ਹੈ, ਇਸ ਲਈ ਅੱਜ ਥੋੜ੍ਹੇ ਸਿੰਪਲ ਹੈ, ਕਿਉਂਕਿ ਕੱਲ੍ਹ ਇਨਕਾ ਅੱਛੇ ਸੇ ਸ਼ਿੰਗਾਰ ਕਰਨਾ ਹੈ।
ਜੀ। ਜੀ। ਤੇ ਡਰੈਸਾਂ ਦਾ ਤੁਸੀਂ ਖੁਦ ਸੀਨ ਦੀ ਗੱਲ ਕਰ ਰਹੇ ਹੋ, ਕਦੇ ਲੱਗਿਆ ਕਿ ਡਰੈਸ ਦੇ ਵਿੱਚ ਕਦੇ ਫਰਕ ਆਇਆ?
ਹਾਂਜੀ, ਜਦੋਂ ਮੈਂ ਸੀਂਦੀ ਹਾਂ ਨਾ, ਜਿਵੇਂ ਮੈਂ ਬਿਨਾਂ ਨਾਪ ਤੋਂ ਸੀਲ ਤਾਂ ਤਾਂ ਫਿਰ ਉਹੀ ਨਾਪ ਹੁੰਦਾ, ਬਟ ਇਹਨਾਂ ਦੀ ਚੋਲੀ ਛੋਟੀ ਹੋ ਜਾਂਦੀ ਹੈ, ਵੀ ਇਹ ਚੀਜ਼ ਜਿਵੇਂ ਲੱਗਦਾ ਵੀ ਚੌੜੀ ਹੋ ਗਈ।
ਹੂੰ।
ਇੱਕ ਜਿਵੇਂ ਗੱਭਰੂ ਜਵਾਨ ਬਣ ਜਾਂਦਾ ਨਾ, ਅਤੇ ਨੌ ਸਾਲ ਦਾ ਮੇਰਾ ਗੱਭਰੂ ਬਣ ਗਿਆ, ਚੌੜਾ ਹੋ ਗਿਆ ਅੱਗੇ।
ਹੂੰ। ਹੂੰ।
ਅਤੇ ਵੇਟ ਦਾ ਵੀ ਐਵੇਂ ਪ ਪਤਾ ਲੱਗ ਜਾਂਦਾ। ਜਦੋਂ ਮੈਂ ਲੈ ਕੇ ਆਈ ਸੀਗੀ ਵਰਿੰਦਾਵਨ ਤੋਂ, ਤਾਂ ਉਦੋਂ ਮਤਲਬ ਕਿ ਬਹੁਤ ਹਲਕੇ ਜਿਹੇ ਸੀਗੇ, ਵੀ ਚੱਕੇ ਜਾਂਦੇ ਸੀਗੇ।
ਹੂੰ।
ਅਤੇ ਜਦੋਂ ਫੇਰ ਦੁਬਾਰਾ ਜਿਵੇਂ ਲਗਾ ਚੱਲ ਜਾਂਦੇ ਹਾਂ, ਤਾਂ ਮੇਰੇ ਕੋਲੋਂ ਚੱਕੇ ਨਹੀਂ ਸੀ ਜਾਂਦੇ। ਪਰਿਕਰਮਾ ਲਗਾਉਂਦਿਆਂ ਤਾਂ ਬਹੁਤ ਭਾਰੀ ਜਿਹਾ ਲੱਗਣ ਲੱਗ ਗਏ। ਬਟ ਮੇਰਾ ਕਿਸ਼ੋਰ ਇੰਨਾ ਐਂ ਲਗਾ ਲਓ ਜਿਵੇਂ ਬੱਚੇ ਆਪਣੇ ਹੁੰਦੇ ਨੇ ਵੀ ਮਾਂ ਦੀ ਸਮਝਦੇ ਹੈ, ਅਤੇ ਆਪਣੀ ਸਵਾਰੀ ਖੁਦ ਨਾ ਖੁਦ ਇਹ ਐਡਜਸਟ ਕਰ ਲੈਂਦੇ ਸੀਗੇ। ਉੱਥੇ ਐਸਾ ਚਮਤਕਾਰ ਕੀਤਾ ਕਿ ਕੋਈ ਹਸਬੈਂਡ ਵਾਈਫ ਜਾ ਰਹੇ ਸੀ, ਉਹਨਾਂ ਨੇ ਉਹਨਾਂ ਨੂੰ ਘਾਇਲ ਕਰਤਾ। ਉਹ ਕਹਿੰਦੇ ਕਿ ਮੈਨੂੰ ਦੇ ਦਿਉ, ਮੈਂ ਸਾਰਾ ਪਰਿਕਰਮਾ 'ਚ ਮੈਂ ਚੱਕ ਕੇ ਚੱਲੂੰਗਾ।
ਹੂੰ।
ਮੈਂ ਆਪਣੀ ਪਰਿਕਰਮਾ ਬੜੇ ਆਰਾਮ ਨਾਲ ਜਾ ਰਹੀ ਹਾਂ ਅਤੇ ਉਹਨਾਂ ਦੀ ਗੋਦੀ ਵਿੱਚ ਨਾ ਆਰਾਮ ਨਾਲ ਚੱਲ ਰਹੇ ਨੇ, ਅਤੇ ਇਵੇਂ ਜਿਹੇ ਬਹੁਤ ਚਮਤਕਾਰ ਕਰਦੇ ਨੇ।
ਗੱਭਰੂ ਜਵਾਨ ਦੀ ਤੁਸੀਂ ਗੱਲ ਕਰ ਰਹੇ ਸੀ, ਫਿਰ ਲੱਗਦਾ ਹੁਣ ਗੱਭਰੂ ਜਵਾਨ ਦਾ ਵਿਆਹ ਹੋਣਾ ਚਾਹੀਦਾ ਹੈ?
ਹਾਂਜੀ ਹਾਂਜੀ, ਹੋਣਾ ਚਾਹੀਦਾ, ਪਰ ਮੈਂ ਪਹਿਲਾਂ ਹੀ ਇਹਨਾਂ ਦੀ ਲਾਡੋ ਰਾਣੀ ਲੈ ਆਈ ਸੀਗੀ, ਅਤੇ ਮੇਰੇ ਮਨ ਵਿੱਚ ਹੁਣ ਬਹੁਤ ਹੈ ਕਿ ਮੈਂ ਇਹਨਾਂ ਦਾ ਵਿਆਹ ਕਰਾਂ।
ਜੀ। ਜੀ। ਤੇ ਫਿਰ ਰਾਧਾ ਰਾਣੀ ਦੇਖੇ ਨੇ ਜੀ ਜਾਂ ਫਿਰ ਕਿਵੇਂ?
ਵੈਸੇ ਤਾਂ ਮੇਰੇ ਰਾਧਾ ਰਾਣੀ ਇਹ ਬੈਠੇ ਨੇ, ਪਰ ਇਹਨਾਂ ਦੇ ਮੁਤਾਬਿਕ ਇਹ ਹੁਣ ਗੱਭਰੂ ਲੱਗਦਾ, ਉਹ ਮੇਰੀ ਲਾਡੋ ਰਾਣੀ ਛੋਟੀ ਹੈ।
ਜੀ। ਹੂੰ।
ਤਾਂ ਮੇਰਾ ਮਨ ਹੈ ਕਿ ਮੈਂ ਇੱਕ ਲਾਡੋ ਰਾਣੀ ਲੈ ਕੇ ਫਿਰ ਇਹਨਾਂ ਦਾ ਵਿਆਹ ਰਚਾਊਂਗੀ।
ਹੂੰ। ਤੇ ਆਪਾਂ ਗੱਲ ਕਰੀਏ, ਮੈਂ ਜਿਸ ਤਰ੍ਹਾਂ ਨਾਲ ਤੁਸੀਂ ਦੱਸ ਰਹੇ ਸੀ ਕਿ ਲੰਬਾ ਸਮਾਂ ਸੀ, ਸਾਨੂੰ ਕੋਸ਼ਿਸ਼ ਰਹਿੰਦੀ ਹੈ ਕਿ ਲੱਡੂ ਗੋਪਾਲ ਜੀ ਦੀ ਡਰੈਸਾਂ ਕਿਸ ਤਰ੍ਹਾਂ ਦੀਆਂ ਹੋਣੀ ਚਾਹੀਦੀਆਂ, ਮਤਲਬ ਸਾਡੀ ਸੋਚ ਜਾਂ ਫਿਰ ਅਸੀਂ ਭੋਜਨ ਸੋਚਦੇ ਰਹਿੰਦੇ ਵੀ ਇਹਨਾਂ ਦੇ ਲਈ ਕੀ ਬਣਾਈਏ, ਤਾਂ ਮਤਲਬ ਕਿ ਕੀ ਰਹਿੰਦਾ ਕੀ ਹੈ ਦਿਨ ਭਰ ਦੀ ਸ਼ੁਰੂਆਤ ਦੀ ਜੇਕਰ ਗੱਲ ਕਰ ਲਈਏ, ਕੀ ਖਵਾਇਆ ਜਾਂਦਾ, ਕਿਸ ਤਰ੍ਹਾਂ ਦਾ ਪ੍ਰਸ਼ਾਦ ਲਗਵਾਇਆ ਜਾਂਦਾ ਹੈ?
ਦੇਖੋ ਹੁਣ ਤੁਸੀਂ ਇਹਨਾਂ ਦਾ ਦੇਖ ਲਓ, ਮੇਰਾ ਮੋਟਾ ਤਾਂ ਮੇਰੇ ਉਰੇ ਸਾਰੇ ਮੁਹੱਲੇ ਦੇ ਕਹਿੰਦੇ ਆ ਕਿ ਪੂਰਾ ਮਾਂ 'ਤੇ ਗਿਆ, ਅਤੇ ਇਹਨਾਂ ਨੂੰ ਮਿੱਠਾ ਖਾਣ ਦਾ ਬਹੁਤ ਸ਼ੌਂਕ ਹੈ।
ਹੂੰ। ਹੂੰ।
ਜਿਵੇਂ ਮਰਜ਼ੀ ਕਰਕੇ ਮਿੱਠਾ ਖਾ ਲੈਂਦੇ ਆ। ਜੋ ਉਨੀ ਲੇਟੈਸਟ ਚਮਤਕਾਰ ਹੋਏ ਨੇ, ਸੋਮਵਾਰ ਦਾ ਸਾਵਣ ਦਾ ਵਰਤ ਰੱਖਿਆ ਸੀ ਅਤੇ ਉਸ ਦੇ ਵਿੱਚ ਇਕਾਦਸ਼ੀ ਦਾ ਵਰਤ ਵੀ ਆ ਗਿਆ। ਮੰਮੀ ਨੇ ਇੱਕ ਖੀਰ ਵੀ ਬਣਾਈ ਸੀ ਕਿ ਨਾਲ ਆਲੂ ਅਤੇ ਦਹੀਂ ਦਾ ਰੱਖਿਆ। ਜਦੋਂ ਮੈਂ ਆਲੂ ਔਰ ਦਹੀਂ ਪਹਿਲਾਂ ਦਿੱਤਾ ਪ੍ਰਸ਼ਾਦ, ਉਹਨਾਂ ਨੇ ਇਹਨਾਂ ਨੂੰ ਪਸੰਦ ਨਹੀਂ ਆਇਆ, ਇਹਨਾਂ ਨੇ ਉੱਥੇ ਹੀ ਉਹਦੀ ਉਸੀ ਥਾਲੀ ਦੇ ਵਿੱਚ ਗਿਰਾਤਾ, ਕਿਉਂਕਿ ਇਹਨਾਂ ਨੂੰ ਮਿੱਠਾ ਖਾਣ ਦਾ ਦਿਲ ਕਰ ਰਿਹਾ ਸੀ।
ਹੂੰ।
ਜਦੋਂ ਫਿਰ ਮੈਂਨੇ ਖੀਰ ਦਾ ਲਗਾਇਆ ਤਾਂ ਖੀਰ ਦਾ ਭੋਗ ਐਨ ਇਹਨਾਂ ਨੇ ਆਰਾਮ ਨਾਲ ਖਾਇਆ। ਵੀ ਮਿੱਠੇ ਦੇ ਬਹੁਤ ਸ਼ੌਕੀਨ ਨੇ।
ਤੇ ਅੰਦਾਜ਼ਾ ਹੋ ਜਾਂਦਾ ਕਿ ਕੀ ਇਹਨਾਂ ਨੂੰ ਚੰਗਾ ਲੱਗਣ ਵਾਲਾ ਹੈ, ਕੀ ਪਸੰਦ ਆਏਗਾ, ਕੀ ਖਾਣਗੇ ਜਾਂ ਕੀ ਨਾ ਪਸੰਦ ਹੈ?
ਹਾਂਜੀ। ਹਾਂਜੀ, ਜਦੋਂ ਇਹਨਾਂ ਨੂੰ ਚੀਜ਼ ਕੋਈ ਨਾ ਪਸੰਦ ਆ ਜਾਂਦੀ ਹੈ, ਫਿਰ ਇਹਨਾਂ ਦੇ ਮੂੰਹ ਦੀ ਜਿਹੜੀ ਸਮਾਈਲ ਹੈ, ਜਿਹੜੇ ਇਹ ਗਲ ਨੇ, ਇਹਨਾਂ ਦੇ ਚਿਕਸ ਐਨ ਉੱਪਰ ਆਉਂਦੇ ਨੇ, ਪਤਾ ਲੱਗ ਜਾਂਦਾ ਕਿ ਇਹਨਾਂ ਨੂੰ ਚੀਜ਼ ਪਸੰਦ ਆ ਗਈ ਅਤੇ ਐਨ ਖੁਸ਼ ਨੇ।
ਹੂੰ ਹੂੰ ਹੂੰ
ਜਦੋਂ ਚੀਜ਼ ਪਸੰਦ ਨਹੀਂ ਆਉਂਦੀ, ਉਦੋਂ ਜਿਵੇਂ ਆਪਣੇ ਬੱਚੇ ਰੁੱਠਦੇ ਨੇ, ਸ਼ਰਾਰਤ ਕਰਦੇ ਨੇ, ਹੈ ਨਾ, ਤੰਗ ਕਰਦੇ ਨੇ, ਉਵੇਂ ਇਹ ਵੀ ਤੰਗ ਕਰਦੇ ਨੇ। ਜਲਦੀ ਜਲਦੀ ਫਿਰ ਡਰੈਸ ਨਹੀਂ ਪਾਉਣਗੇ ਅਤੇ ਮਤਲਬ ਕਿ ਕੋਈ ਨਾ ਕੋਈ ਚੀਜ਼ ਅੜਾ ਦਿੰਦੇ ਨੇ।
ਅੱਛਾ। ਹੂੰ
ਕਦੀ ਸ਼ਰਾਰਤੀ ਵੀ ਬਹੁਤ ਨਟਖਟ ਹੈ, ਮੈਨੂੰ ਤੰਗ ਵੀ ਕਰਦੇ ਨੇ। ਮੈਨੇ ਰਾਧਾ, ਜਿਵੇਂ ਮੈਂ ਸਾਰਿਆਂ ਨੂੰ ਹੀ ਇੱਕੋ ਜਿਹੀ ਡਰੈਸ 'ਚ ਪਾਉਂਦੀ ਹਾਂ, ਤਾਂ ਮੇਰੀ ਰਾਧਾ ਰਾਣੀ ਦੀ ਚੁੰਨੀ ਸੀ ਲੱਭ ਰਹੀ, ਚੁੰਨੀ ਨਹੀਂ ਲੱਭ ਰਹੀ।
ਹੂੰ
ਇਹਨਾਂ ਨੇ ਚੁੰਨੀ ਆਪਣੇ ਹੀ ਨੀਚੇ ਰੱਖੀ ਹੋਈ ਸੀਗੀ, ਮਤਲਬ ਕਿ ਮੈਨੇ ਬਿਠਾਇਆ, ਚੁੰਨੀ ਇਹਨਾਂ ਨੇ ਆਪਣੇ ਨੀਚੇ ਹੀ ਲੈ ਲਈ।
ਜੀ
ਮੈਂ ਸਾਰਾ ਮਤਲਬ ਕਿ ਸਵੇਰੇ ਜਿਵੇਂ ਮੈਂ ਸਕੂਲ ਜਾਂਦੀ ਹਾਂ, ਮੈਂ ਸਾਰਾ ਦੇਖ ਲਿਆ ਵੀ ਚੁੰਨੀ ਨਹੀਂ। ਮੈਂ ਫਿਰ ਕਿਹਾ ਵੀ ਮੈਂ ਥੱਕ ਗਈ, ਵੀ ਹੁਣ ਮੈਂ ਕੀ ਕਰਾਂ। ਬਹੁਤ ਇਹਨਾਂ ਨੇ ਮੈਨੂੰ ਮਤਲਬ ਕਿ ਤੰਗ ਕੀਤਾ, ਚੁੰਨੀ ਮੈਨੂੰ ਮਿਲੀ ਨਹੀਂ।
ਹੂੰ
ਜਦੋਂ ਮੈਂ ਰਾਤ ਨੂੰ ਸ ਮਤਲਬ ਕਿ ਸੁਲਾਉਣ ਲੱਗੀ, ਇਹਨਾਂ ਨੂੰ ਚੱਕਿਆ ਗੋਦੀ ਦੇ ਵਿੱਚ, ਅਤੇ ਇਹਨਾਂ ਦੇ ਕੋਲ ਹੀ ਚੁੰਨੀ ਪਈ ਸੀਗੀ ਰਾਧਾ ਰਾਣੀ ਜੀ ਦੀ।
ਹੂੰ
ਅਤੇ ਐਵੇਂ ਜਿਹੇ ਬਹੁਤ ਚਮਤਕਾਰ ਕਰਦੇ ਨੇ।
ਵੈਸੇ ਅ, ਖਾਣ ਪੀਣ ਦੀ ਆਪਾਂ ਗੱਲ ਕਰ ਲਈਏ ਕਿ ਵੈਸੇ ਕੀ ਸ਼ੌਂਕ ਤੁਹਾਨੂੰ ਲੱਗਦਾ ਇਹਨਾਂ ਦੇ, ਕਿਹੜੇ ਸ਼ੌਂਕ ਕਿਹੜੇ ਰਹਿੰਦੇ ਵੈਸੇ?
ਹਾਂਜੀ, ਜਿਵੇਂ ਅਰਬੀ ਦੀ ਸਬਜ਼ੀ ਬਹੁਤ ਸ਼ੌਂਕ ਨਾਲ ਖਾਂਦੇ ਨੇ,
ਹੂੰ
ਆਪਣਾ ਮਤਲਬ ਕਿ ਖੀਰ ਖਾਂਦੇ ਨੇ ਸ਼ੌਂਕ ਨਾਲ। ਜਿਹੜੇ ਅਸੀਂ ਸਬਜ਼ੀ ਬਣਾਉਂਦੇ ਹਾਂ, ਉਹ ਖਾਂਦੇ ਨੇ। ਕਹਿੰਦੇ ਜਿਵੇਂ ਮਾਂ ਬਾਪ ਵਿੱਚ ਰੱਜ ਜਾਂਦਾ ਨਾ ਬੱਚਾ, ਉਵੇਂ ਹੀ ਰੱਜੇ, ਜੋ ਦੇ ਦਿਉ ਬਹੁਤ ਸ਼ੌਂਕ ਨਾਲ ਖਾਂਦੇ ਨੇ। ਹਾਂ, ਜਦੋਂ ਇਹਨਾਂ ਨੇ ਤੈਅ ਕਰ ਲਿਆ ਨਾ ਵੀ ਮੈਂ ਸਬਜ਼ੀ ਰੋਟੀ ਨਹੀਂ ਖਾਣੀ, ਮੈਨੇ ਮਿੱਠੀ ਰੋਟੀ ਖਾਣੀ ਹੈ, ਤਾਂ ਮੇਰੇ ਦਿਲ ਤੋਂ ਆਪੇ ਆਵਾਜ਼ ਆ ਜੂਗੀ।
ਹੂੰ
ਮੈਨੇ ਹੁਣ ਇਹਨਾਂ ਵਾਸਤੇ ਸਪੈਸ਼ਲ ਪੇਠਾ ਬਹੁਤ ਸ਼ੌਕੀਨ ਨਾਲ ਖਾਂਦੇ ਨੇ, ਹਿੰਗ ਦਾ ਤੜਕਾ ਲਗਾ ਲੱਗਿਆ ਹੋਇਆ, ਜਿਹਦੇ ਵਿੱਚ ਥੋੜ੍ਹੀ ਚੀਨੀ, ਖੱਟਾ ਮਿੱਠਾ ਪੇਠਾ ਬਣਾ ਕੇ ਉਹਦੇ 'ਚ ਐਨ ਹਿੰਗ ਦਾ ਲੱਗਿਆ ਹੋਏ, ਉਹ ਬਹੁਤ ਸ਼ੌਂਕ ਨਾਲ ਖਾਂਦੇ ਨੇ।
ਹੂੰ ਹੂੰ
ਅਤੇ ਮਿੱਠਾ ਤਾਂ ਵੈਸੇ ਬਹੁਤ ਖਾਂਦੇ ਨੇ।
ਤੇ ਕੀ ਮਤਲਬ ਕਿ ਅਹਿਸਾਸ ਕਿਵੇਂ ਹੁੰਦਾ ਤੁਹਾਨੂੰ, ਤੁਸੀਂ ਜਿਸ ਤਰ੍ਹਾਂ ਦੇ ਨਾਲ ਦ- ਦੱਸ ਰਹੇ ਹੋ ਕਿ ਹਿੰਗ ਦੀ ਗੱਲ ਕਰ ਰਹੇ ਹੋ ਜਾਂ ਫਿਰ ਹੋਰ ਗੱਲ ਦੱਸ ਰਹੇ ਹੋ ਵੀ ਇਹਨਾਂ ਦੀ ਪਸੰਦ ਹੈ?
ਅਹਿਸਾਸ ਜਿਵੇਂ ਹੁਣ ਅਹਿਸਾਸ ਜੀ ਜਿਵੇਂ ਆਲੂ ਮਟਰ ਬਣਾਉਣ ਲੱਗੀ ਸੀਗੀ ਮੈਂ, ਅਤੇ ਮੈਂ ਕਿਹਾ ਨਹੀਂ, ਮੈਂ ਠਾਕੁਰ ਜੀ ਨੂੰ ਆਲੂ ਮਟਰ ਨਹੀਂ ਲਗਾਉਂਗੀ ਭੋਗ।
ਹੂੰ
ਅਤੇ ਮੈਂ ਜਿਵੇਂ ਹੁਣ ਅਸੀਂ ਇਹਨਾਂ ਦੀ ਸਬਜ਼ੀ ਅਲੱਗ ਬਣਾਉਂਦੇ ਹਾਂ, ਤਾਂ ਮੈਂ ਸਬਜ਼ੀ ਬਣਾਉਣ ਲੱਗੀ ਨਾ, ਤਾਂ ਆਲੂ ਮੈਂ ਸਾਰੇ ਪਾਉਣ ਲੱਗੀ ਸੀ, ਪਰ ਉੱਥੇ ਹੀ ਮੇਰਾ ਹੱਥ ਰੁਕ ਗਿਆ ਅਤੇ ਅੰਦਰੋਂ ਆਵਾਜ਼ ਆਈ, ਮੈਂ ਵੀ ਖਾਣੇ ਹੈ ਆਲੂ ਮਟਰ, ਮੈਂ ਵੀ ਖਾਣੇ ਹੈ। ਉੱਥੇ ਮੇਰਾ ਹੱਥ ਰੁਕ ਗਿਆ ਅਤੇ ਮੈਨੇ ਰੱਖ ਤੇ। ਫਿਰ ਇਹਨਾਂ ਦੀ ਮੈਨੇ ਸਬਜ਼ੀ ਬਣਾਈ।
ਕਈ ਵਾਰ ਬਾਹਰ ਵੀ ਜਾਣਾ ਪੈਂਦਾ, ਕਿਤੇ ਮੈਰਿਜ ਵਗੈਰਾ ਜਾਂ ਕਿਤੇ ਫੰਕਸ਼ਨਾਂ 'ਤੇ ਜਾਣਾ ਪੈਂਦਾ, ਫਿਰ ਤੁਸੀਂ ਨਾਲ ਲੈ ਕੇ ਜਾਂਦੇ ਹੋ ਜਾਂ ਘਰ ਰਹਿੰਦੇ?
ਨਹੀਂ, ਮੈਂ ਨਾਲ ਨਹੀਂ ਲੈ ਕੇ ਜਾਂਦੀ, ਕਿਉਂਕਿ ਮੈਂ ਪਹਿਲਾਂ ਵਰਿੰਦਾਵਨ ਇਹਨਾਂ ਨੂੰ ਬਹੁਤ ਲੈ ਕੇ ਜਾਂਦੀ ਸੀਗੀ।
ਹੂੰ
ਇਹ ਵੀ ਮੈਨੂੰ ਕਹਿੰਦੇ ਸੀ। ਮੈਂ ਇੱਕ ਵਾਰ ਜਿਵੇਂ ਵਰਿੰਦਾਵਨ ਗਈ ਬਾਏ ਟ੍ਰੇਨ, ਤਾਂ ਮਤਲਬ ਕਿ ਮੈਂ ਇਹਨਾਂ ਦੀ ਤਿਆਰੀ ਨਹੀਂ ਕਰੀ ਸੀਗੀ, ਪਰ ਉਸੀ ਰਾਤ ਇਹਨਾਂ ਨੇ ਮਤਲਬ ਕਿ ਇੰਨਾ ਮੈਨੂੰ ਤੰਗ ਕੀਤਾ, ਜਿਵੇਂ ਬੱਚਾ ਆਪਣੇ ਉੱਪਰ ਚੜ੍ਹ ਜਾਂਦਾ ਵੀ ਮੈਂ ਵੀ ਜਾਣਾ, ਮੈਂ ਵੀ ਜਾਣਾ, ਇਹਨਾਂ ਨੇ ਉਵੇਂ ਮੇਰੇ ਨਾਲ ਲਾਡ ਕੀਤਾ, ਮੈਨੂੰ ਤਿੰਨ ਵਜੇ ਤੱਕ ਨੀਂਦ ਨਹੀਂ ਆਈ।
ਨੀਂਦ ਨਹੀਂ ਆਈ। ਫਿਰ ਜਦੋਂ ਮੈਨੇ ਇਹਨਾਂ ਦੀ ਡਰੈਸਿਸ ਅਲਮਾਰੀ ਖੋਲ੍ਹ ਕੇ ਇਹਨਾਂ ਦੀ ਡਰੈਸਿਸ ਬੈਗ ਦੇ ਵਿੱਚ ਪਾਏ, ਫਿਰ ਮੈਨੇ ਮੈਨੂੰ ਇਹਨਾਂ ਨੇ ਐਨ ਚੈਨ ਨਾਲ ਸੁੱਤੇ ਸੌ ਆਪ ਵੀ ਸੁੱਤੇ ਅਤੇ ਮੈਨੂੰ ਵੀ ਸੌਣ ਦਿੱਤਾ। ਫਿਰ ਸਵੇਰੇ ਜਿਵੇਂ ਰਾਜਪੁਰ ਤੋਂ ਬੱਸ ਚੜ੍ਹਦੇ ਸੀਗੇ, ਅਸੀਂ ਜਿੱਥੇ ਬੱਸ 'ਤੇ ਜਾਣਾ ਸੀ, ਇਹ ਬਾਏ ਕਾਰ ਲੈ ਕੇ ਗਏ। ਰਿਜ਼ਰਵੇਸ਼ਨ ਟਿਕਟ ਨਹੀਂ ਸੀਗੀ, ਬਟ ਇਹਨਾਂ ਨੇ ਮੈਨੂੰ ਰਿਜ਼ਰਵੇਸ਼ਨ 'ਤੇ ਬਿਠਾਇਆ। ਮਤਲਬ ਕਿ ਬਹੁਤ ਸਾਰੀ ਫੈਸਿਲਿਟੀਜ਼ ਦਿੱਤੀ ਸੀਗੀ। ਪਰ ਉੱਥੇ ਬਿਹਾਰੀ ਜੀ ਦੇ ਮੰਦਿਰ ਦੇ ਵਿੱਚ ਜਦੋਂ ਮੈਂ ਲੈ ਕੇ ਗਈ ਨਾ ਬਾਬਾ ਜੀ ਦੇ, ਤਾਂ ਬਾਬਾ ਜੀ ਨੇ ਮੈਨੂੰ ਬੋਲਤਾ ਕਿ ਲਾਲੀ, ਤੂੰ ਇਸਕੋ ਕਿਉਂ ਲੈ ਕੇ ਆਈ ਹੈ? ਤੇਰੇ ਕੋ ਪਤਾ ਹੈ, ਜੈਸੇ ਤੂੰ ਬੋਲੀ ਹੈ ਨਾ, ਵੈਸੇ ये तेरा लल्ला बोला है। किसी के साथ चला जाएगा ना, तू देखती रह जाएगी और रोती रहेगी। ਮੈंने ਕਿਹਾ ਪਤਾ ਨਹੀਂ ਐਵੇਂ ਕੋਈ ਬਾਬਾ ਜੀ ਬੋਲਦੇ ਨੇ। ਉਸ ਤੋਂ ਬਾਅਦ ਦੂਸਰੀ ਵਾਰ ਫੇਰ ਮੈਂ ਲੈ ਕੇ ਗਈ ਬਾਬਾ ਜੀ ਉੱਥੇ, ਉਹੀ ਬਾਬਾ ਜੀ ਮੈਨੂੰ ਫੇਰ ਮਿਲੇ। ਦੇਖੋ ਹੁਣ ਆਪਾਂ ਜੇ ਵਰਿੰਦਾਵਨ ਜਾ ਰਹੇ ਹਾਂ, ਇੰਨੀ ਉੱਥੇ ਰਸ਼ ਹੁੰਦਾ, ਫਿਰ ਉਹ ਬਾਬਾ ਜੀ ਨੇ ਮੈਨੂੰ ਪਹਿਚਾਣ ਲਿਆ ਔਰ ਕਿਹਾ, ਲਾਲੀ, ਤੂੰ ਹਟਦੀ ਨਹੀਂ ਨਾ, ਤੂੰ ਲੈ ਕੇ ਆ ਗਈ, ਦੇਖ ਲੈ ਖੂਨ ਦੇ ਹੰਝੂ ਰੋਏਂਗੀ। ਇਸ ਕਰਕੇ ਨਾ ਮੈਨੂੰ ਜਦੋਂ ਉਹਨਾਂ ਨੇ ਕਹਿੰਦੇ ਵੀ ਕਿੱਥੇ ਨਾ ਲੈ ਕੇ ਜਾਇਆ ਕਰ ਤੂੰ ਇਹਨਾਂ ਨੂੰ, ਇਹ ਬਹੁਤ ਭੋਲਾ ਬਹੁਤ, ਜਿਵੇਂ ਤੁਸੀਂ ਬੋਲੇ ਹੋ ਨਾ, ਇਹ ਬਹੁਤ ਭੋਲਾ ਹੈਗਾ, ਵੀ ਕਿਸੇ ਨਾਲ ਵੀ ਕੋਈ ਉਂਗਲ ਪਕੜਾਉਂਦਾ ਨਾ, ਇਹ ਉਹਨਾਂ ਨਾਲ ਚਲਾ ਜਾਂਦਾ ਹੈਗਾ। ਫਿਰ ਮੈंने ਉਦੋਂ ਦੇ ਹੀ ਚੁੰਨੀ ਨੂੰ ਗੱਠ ਮਾਰੀ ਕਿ ਇਹਨਾਂ ਨੂੰ ਮੈਂ ਕਿੱਥੇ ਲੈ ਕੇ ਨਹੀਂ ਜਾਊਂਗੀ। ਹੁਣ ਜਿਵੇਂ ਉਰੇ ਕਿੱਥੇ ਵੀ ਸਤਸੰਗ ਹੁੰਦੇ ਨੇ, ਇਹਨਾਂ ਨੂੰ ਲੈ ਕੇ ਜਾਂਦੇ ਆ ਜਿਵੇਂ ਸਤਸੰਗ 'ਤੇ, ਅਤੇ ਉੱਥੇ ਆਪਣੇ ਗੋਪੀਆਂ ਨੂੰ ਐਨੇ ਅਟਰੈਕਟਿਵ ਕਰ ਦਿੰਦਾ ਕਿ ਉਹ ਇਹਨਾਂ ਨੂੰ ਚੱਕਦੇ ਨੇ। ਕਿਸੇ ਦੇ ਘਰ ਚਲਾ ਜਾਵੇ, ਮੈਂ ਜੇ ਵਰਿੰਦਾਵਨ ਗਈ, ਇਹਨਾਂ ਨੂੰ ਕਿਸੇ ਦੇ ਘਰ ਦਿੱਤਾ ਤਾਂ ਉੱਥੋਂ ਆਉਣ ਦਾ ਇਹਨਾਂ ਦਾ ਦਿਲ ਨਹੀਂ ਕੀਤਾ। ਮੈਂ ਰੋਈ ਅਤੇ ਉਹ ਵੀ ਕਹਿਣ ਮੈਂ ਨਹੀਂ ਲੈਣਾ, ਮੈਂ ਵੀ ਜ਼ਬਰਦਸਤੀ ਚੱਕ ਕੇ ਆਈ। ਇਸ ਕਰਕੇ ਮੈਂ ਇਹਨਾਂ ਨੂੰ ਛੋੜਦੀ ਨਹੀਂ। ਸਾਡਾ ਕੋਈ ਨਾ ਕੋਈ ਫੈਮਿਲੀ ਮੈਂਬਰ ਘਰ ਹੀ ਰਹਿੰਦਾ। ਮੇਰੇ ਭਾਬੀ ਬ੍ਰਦਰ ਹੁੰਦੇ ਨੇ, ਉਹ ਇਹਨਾਂ ਦੀ ਸੇਵਾ ਕਰਦੇ ਨੇ, ਜਾਂ ਮੇਰੇ ਚਾਚਾ ਜੀ ਕੋਲੋਂ, ਉਹ ਇਹਨਾਂ ਦੇ ਨਾਨੂ ਲੱਗਦੇ ਨੇ। ਨਾਨੂ ਦਾ ਇਹ ਬਹੁਤ ਪਿਆਰਾ ਹੈ, ਬਹੁਤ ਇਹਨੂੰ ਪਿਆਰ ਕਰਦੇ ਨੇ। ਨਾਨੂ ਦੇ ਸੁਪਨੇ ਵਿੱਚ ਵੀ ਜਾ ਕੇ ਮਿੱਠਾ ਮੰਗਦੇ ਨੇ, ਕੁਝ ਨਮਕੀਨ ਨਹੀਂ ਮੰਗਣਗੇ, ਲੱਡੂ ਮੰਗਣਗੇ, ਸਭ ਕੁਝ ਕਰਦੇ ਨੇ। ਹਾਂਜੀ।
ਤੇ ਤੁਸੀਂ ਜਿਵੇਂ ਦੱਸ ਰਹੇ ਹੋ ਕਿ ਬੜੀ ਮਜਬੂਰੀ ਹੋ ਜਾਂਦੀ ਹੈ, ਕਈ ਵਾਰ ਜਾਣਾ ਪੈ ਜਾਂਦਾ, ਫਿਰ ਮਤਲਬ ਦਿਲ ਲੱਗ ਜਾਂਦਾ ਤੁਹਾਡਾ? ਜਿਵੇਂ ਸਾਰਾ ਦਿਨ ਧਿਆਨ ਰੱਖਣਾ ਅਤੇ ਇਕੱਲੇ ਰਹਿਣਾ, ਅਤੇ ਮਤਲਬ ਪਰ ਇੱਕ ਬੇਟੇ ਦੀ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਮੈਂ ਇਹਨਾਂ ਦਾ ਪੂਰਾ ਖਿਆਲ ਰੱਖਦੀ ਹਾਂ, ਤਾਂ ਮੁਸ਼ਕਿਲ ਨਹੀਂ ਹੁੰਦਾ ਫਿਰ ਉੱਥੇ ਇਕੱਲੇ ਰਹਿਣਾ?
ਹਾਂਜੀ। ਦਿਲ ਦਿਲ ਤਾਂ ਨਹੀਂ ਲੱਗਦਾ ਮੇਰਾ, ਪਰ ਮੈਨੂੰ ਇਹ ਹੁੰਦਾ ਵੀ ਹਾਂ, ਮੇਰੇ ਮੰਮੀ ਬੈਠੇ ਨੇ, ਵੀ ਨਾਨੀ ਕੋਲ ਬੈਠਾ ਹੈ, ਮੇਰੀ ਬੇਟੀ ਘਰ ਰਹਿੰਦੀ ਹੈ। ਅਤੇ ਉੱਥੇ ਮੈਂ ਇਹਨਾਂ ਨੂੰ ਬਸ ਐਂ ਕਹਿੰਦੀ ਕਿ ਹਾਂ ਬਾਬੂ, ਮੇਰੇ ਨਾਲ ਮਾਨਸੀ ਵਿੱਚ ਚੱਲੋ। ਫਿਰ ਮੈਨੂੰ ਐ ਅਹਿਸਾਸ ਹੁੰਦਾ ਕਿ ਮੇਰੇ ਨਾਲ ਹੀ ਨੇ ਕਿਸ਼ੋਰ ਜੀ। ਫਿਰ ਮੈਨੂੰ ਮਤਲਬ ਕਿ ਉਹ ਹੁੰਦੀ ਹੈ। ਉੱਥੇ ਮੈंने ਜਿਵੇਂ ਗੌਰੀ ਗੋਪਾਲ ਜੀ ਦੀ ਕਥਾ ਸੁਣੀ ਤਾਂ ਉਹਨਾਂ ਨੇ ਨਾ ਭਜਨ ਬੋਲਿਆ ਸੀ, ਆ ਮੇਰੀ ਬੈ ਗੋਦੀ ਮੇ ਮੈਂ ਤੁਝੇ ਕੋ ਖਿਲਾਤਾ ਰਹੂੰ। ਤਾਂ ਉਦੋਂ ਮੈਨੂੰ ਬਹੁਤ ਠਾਕੁਰ ਜੀ ਮੇਰੇ ਕਿਸ਼ੋਰ ਬਹੁਤ ਯਾਦ ਆਏ ਅਤੇ ਮੇਰੇ ਹੰਝੂ ਨਿਕਲੇ। ਫਿਰ ਮੈंने ਇਹਨਾਂ ਨਾਲ ਵੀਡੀਓ ਕਾਲ ਕੀਤੀ। ਜਦੋਂ ਵੀਡੀਓ ਕਾਲ ਕੀਤੀ ਤਾਂ ਇਹ ਵੀ ਮੇਰੇ ਨਾਲ ਐਨ ਹੱਸੇ, ਤਦ ਮੇਰਾ ਮਨ ਥੋੜ੍ਹਾ ਸ਼ਾਂਤ ਹੋਇਆ ਵੀ ਨਹੀਂ, ਮੇਰੇ ਬਾਬੂ ਠੀਕ ਬੈਠੇ ਹੈ, ਤਾਂ ਮਨ ਫਿਰ ਥੋੜ੍ਹਾ ਲੱਗ ਜਾਂਦਾ।
ਮੈਂ ਦੇਖ ਰਿਹਾ ਹੁਣ ਤੁਸੀਂ ਗੱਲ ਕਰਦੇ ਕਰਦੇ ਵੀ ਕਿਤੇ ਨਾ ਕਿਤੇ ਭਾਵੁਕ ਨਜ਼ਰ ਆ ਰਹੇ ਹੋ।
ਹਾਂਜੀ।
ਤੇ ਉਸ ਤੋਂ ਇਲਾਵਾ ਆਪਾਂ ਗੱਲ ਕਰ ਲਈਏ ਕੋਈ ਜੀਵਨ ਦੇ ਵਿੱਚ ਕੋਈ ਹੋਰ ਅਜਿਹਾ ਚਮਤਕਾਰ ਜੋ ਤੁਸੀਂ ਸਾਡੇ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹੋ। ਤੇ ਤੁਸੀਂ ਕਹਿ ਰਹੇ ਸੀਗੇ ਕਿ ਡਰੈਸ ਦਾ ਸਾਈਜ਼ ਦਾ ਫਰਕ ਪਿਆ, ਤੇ weight ਦੇ ਵਿੱਚ ਵੀ ਫਿਰ ਫਰਕ ਲੱਗਦਾ ਤੁਹਾਨੂੰ?
ਹਾਂਜੀ। ਹਾਂਜੀ, ਹੁਣ ਦੇਖੋ ਮੇਰੇ ਕੋਲ ਚੱਕੇ ਨਹੀਂ ਜਾ ਰਹੇ, ਤਾਂ ਐਵੇਂ ਪਤਾ ਲੱਗਦਾ ਮੈਂ ਕਦੀ ਵੇਟ ਕਰਾਉਂਦੀ ਨਹੀਂ ਇਹਨਾਂ ਦਾ। ਮੈਨੂੰ ਲੋਕੀ ਪੁੱਛਦੇ ਕਿੰਨਾ ਵੇਟ ਹੈ, ਮੈਂ ਕਿਹਾ ਆਪਾਂ ਆਪਣੇ ਬੱਚੇ ਦਾ ਵੇਟ ਦੱਸਾਂਗੇ ਉਹਨਾਂ ਨੂੰ, ਨਜ਼ਰ ਨਹੀਂ ਲੱਗੂਗੀ, ਤਾਂ ਚੱਕਦੇ ਪਤਾ ਲੱਗਦੇ ਨੇ।
ਮੈਂ ਇੱਕ ਮਿੰਟ, ਮੈਂ ਚੱਕਣ ਦੀ ਗੱਲ ਕਰ ਰਹੇ ਨੇ, ਮੈਂ ਵੀ ਚੱਕ ਕੇ ਦੇਖਦਾ।
ਹਾਂਜੀ।
ਜੈ ਹੋ ਪ੍ਰਭੂ, ਜੈ ਹੋ, ਜੈ ਹੋ, ਜੈ ਹੋ। ਵਾਹ, ਸੱਚਮੁੱਚ ਮੈਂ ਤੁਹਾਡੀ ਹਿੰਮਤ ਮੰਨਦਾ। ਇੱਕ ਮਾਂ ਹੀ ਆਪਣੇ ਬੱਚੇ ਨੂੰ ਲਾਡ ਕਰਕੇ ਚੱਕ ਸਕਦੀ ਹੈ, ਚਾਹੇ weight ਜਿੰਨਾ ਮਰਜ਼ੀ ਹੋਵੇ, ਪਰ ਲੇਕਿਨ ਵਾਕਈ ਅਹਿਸਾਸ ਹੋ ਰਿਹਾ ਕਿ ਵਜ਼ਨ ਪ੍ਰਭੂ ਦਾ ਬਹੁਤ ਜ਼ਿਆਦਾ ਵਜ਼ਨ ਹੈ। ਮਾਲਿਕ ਜੈ ਹੋ।
ਹੁਣ ਤੁਸੀਂ ਕੱਲ੍ਹ ਆਓ, ਕੱਲ੍ਹ ਆਓਗੇ ਤਾਂ ਅੱਜ ਦੇ ਵੇਟ 'ਚ ਤੁਹਾਨੂੰ ਕੱਲ੍ਹ 'ਚ ਫਰਕ ਪਏਗਾ।
ਬੜੇ ਹਸਮੁਖ ਦੇਖ ਰਹੇ ਨੇ। ਲਓ ਜੀ, ਜੈ ਹੋ ਪ੍ਰਭੂ। ਅੱਛਾ।
ਹਾਂਜੀ, ਇਹਨਾਂ ਦਾ ਵੇਟ ਦਿਨਾਂ ਦੇ ਵਿੱਚ ਹੀ ਵੱਧਦਾ ਹੈ।
ਅੱਛਾ।
ਖਾਇਆ ਪੀਆ ਇਹਨਾਂ ਨੂੰ ਬਹੁਤ ਲੱਗਦਾ। ਮਤਲਬ ਕਿ ਮੈਂ ਜਿਵੇਂ ਆ ਕਹਿੰਦੇ ਨੇ ਨਾ, ਸੁਦਾਮਾ ਦੇ ਗਰੀਬੀ ਵਿੱਚ ਸ਼ਬਰੀ ਦੇ ਮਿੱਠੇ ਬੇਰ, ਹੈ ਨਾ, ਉਵੇਂ ਹੀ ਮੈਂ ਜਿਵੇਂ ਜਿਵੇਂ ਮਰਜ਼ੀ ਮੇਰੇ ਕੋਲ ਜਿੰਨੀ ਸੇਵਾ ਹੋ ਰਹੀ ਹੈ, ਆਪਾਂ ਤਾਂ ਕਹਿੰਦੇ ਨਹੀਂ ਕਿ ਆਪਾਂ ਪਰਫੈਕਟ ਹਾਂ, ਪਰ ਜਿੰਨੀ ਹੈ ਓਨੀ ਕਬੂਲ ਕਰ ਰਹੇ ਨੇ।
ਹੂੰ ਹੂੰ ਹੂੰ
ਔਰ ਉਹਦਾ ਪਤਾ ਲੱਗ ਜਾਂਦਾ ਕਿ ਇਹ ਸਮਾਈਲ ਕਰ ਰਹੇ ਨੇ, ਔਰ ਸਮਾਈਲ ਵੀ ਛੋਟੀ ਨਹੀਂ, ਬਹੁਤ ਵੱਡੀ ਸਮਾਈਲ ਦਿੰਦੇ ਨੇ।
ਹੂੰ
ਅਤੇ ਜਿਵੇਂ ਤੁਸੀਂ ਕਹਿੰਦੇ ਹੋ ਫੈਮਿਲੀ ਮੈਂਬਰ ਨਾਲ ਵੀ ਚਮਤਕਾਰ ਹੋਇਆ। ਮੇਰੇ ਮੰਮੀ ਬਹੁਤ ਜ਼ਿਆਦਾ ਬਿਮਾਰ ਹੋ ਗਏ ਸੀਗੇ, ਬੀ ਪੀ ਕਰਕੇ ਉਹਨਾਂ ਦੇ ਲੱਤਾਂ ਬਿਲਕੁਲ ਜਾਮ ਹੋ ਗਏ ਸੀਗੇ, ਤੁਰ ਨਹੀਂ ਸੀ ਸਕਦੇ।
ਹੂੰ
ਅਤੇ ਅਸੀਂ ਜਿਵੇਂ ਵਰਿੰਦਾਵਨ ਤਾਂ ਅਸੀਂ ਜਾਂਦੇ ਰਹਿੰਦੇ ਹਾਂ, ਤਾਂ ਮੇਰੇ ਮੰਮੀ ਵੀਲ ਚੇਅਰ 'ਤੇ ਲੈ ਕੇ ਗਏ ਸੀਗੇ।
ਹੂੰ
ਤਾਂ ਮੰਮੀ ਨੇ ਇਹਨਾਂ ਨੂੰ ਰੋਂਦੇ ਹੀ ਕਿਹਾ ਕਿ ਮੈਂ ਹੁਣ ਕੋਈ ਵੀਲ ਚੇਅਰ ਜੋਗੀ ਰਹਿ ਜਾਊਂਗੀ ਕਿਸ਼ੋਰ, ਮੈਨੂੰ ਠੀਕ ਕਰ ਕਿ ਮੈਂ ਵਰਿੰਦਾਵਨ ਪਰਿਕਰਮਾ ਪੈਦਲ ਲਗਾ ਕੇ ਆਵਾਂ। ਤਾਂ ਐਸੀ ਇਹਨਾਂ ਨੇ ਕਿਰਪਾ ਕੀਤੀ ਨਾ, ਦੋ ਮਹੀਨੇ ਬਾਅਦ ਮੇਰੇ ਮੰਮੀ ਬਿਲਕੁਲ ਠੀਕ ਹੋ ਗਏ, ਚਲ ਆਪਣੇ ਪੈਰਾਂ 'ਤੇ ਤੁਰਨ ਲੱਗ ਗਏ।
ਹੂੰ
ਉਹੀ ਜਿਹੜੀ ਜਨਾਨੀ ਤੁਰ ਨਹੀਂ ਸਕਦੇ ਸੀਗੇ, ਉਹਨਾਂ ਨੇ ਬਰਸਾਨਾ ਦੀ ਵੀ ਪਰਿਕਰਮਾ ਲਗਾਈ ਅਤੇ ਵਰਿੰਦਾਵਨ ਵਿੱਚ ਵੀ ਸਾਰੇ ਪੈਦਲ ਘੁੰਮ ਕੇ ਆਏ। ਹੁਣ ਤੱਕ ਵੀ ਮੰਮੀ 'ਤੇ ਇੰਨੀ ਕਿਰਪਾ ਹੈ ਕਿ ਮੰਮਾ ਜਦੋਂ ਮੈਂ ਵਰਿੰਦਾਵਨ ਲੈ ਜਾ, ਐਨ ਜੋਸ਼ ਆ ਜਾਂਦਾ, ਆਪਣੇ ਨੱਚਦੇ ਨੇ, ਟੱਪਦੇ ਨੇ, ਘੁੰਮ ਕੇ ਆਉਂਦੇ ਨੇ। ਤਾਂ ਮੈਂ ਕਹਿੰਦੇ ਇਹ ਮੇਰੇ ਲਈ ਸਭ ਤੋਂ ਵੱਡਾ ਚਮਤਕਾਰ ਹੈ।
ਹੂੰ
ਡਾਕਟਰ ਵੀ ਹੈਰਾਨ ਹੁੰਦੇ ਨੇ, ਜਿਸ ਬੰਦੇ ਦੀ ਡਾਇਲਸਿਸ ਹੋਣ ਲੱਗੀ ਸੀਗੀ, ਔਰ ਮੈਂ ਇਹਨਾਂ ਦੇ ਅੱਗੇ ਹੀ ਰੋਈ ਸੀਗੀ ਕਿ ਠਾਕੁਰ ਜੀ, ਮੈਂ ਆਪਣੇ ਬ੍ਰਦਰ ਦੇ ਅੱਗੇ ਨਹੀਂ ਰੋਈ, ਬੇਟੀ ਦੇ ਅੱਗੇ ਨਹੀਂ ਰੋਈ, ਕਿਉਂ ਵੀ ਉਹ ਟੈਨਸ਼ਨ ਲੈਣਗੇ।
ਹੂੰ
ਮੈਂ ਰੋਈ ਤਾਂ ਇਹਨਾਂ ਦੇ ਅੱਗੇ ਰੋਈ ਕਿ ਠਾਕੁਰ ਜੀ ਵੀ ਮੰਮੀ ਦੀ ਡਾਇਲਸਿਸ ਨਾ ਕਰਵਾਈ, ਮੰਮੀ ਨੂੰ ਠੀਕ ਰੱਖੀ। ਜਿਹੜੀ ਸੀਰੀਅਮ ਕ੍ਰੈਟੀਨਾ ਇੰਨੀ ਪੁਆਇੰਟ ਵਧੀ ਹੋਈ ਸੀ ਕਿ ਅਗਲੇ ਦਿਨ ਹੀ ਡਾਇਲਸਿਸ ਹੋਣੀ ਸੀ, ਪਰ ਇਹਨੇ ਇੰਨਾ ਚਮਤਕਾਰ ਕੀਤਾ, ਕ੍ਰੈਟੀਨਾ ਵੀ ਘੱਟ ਹੋ ਗਿਆ ਅਤੇ ਡਾਇਲਸਿਸ ਵੀ ਨਹੀਂ ਹੋਈ। ਤਾਂ ਹੋਰ ਕੀ ਚਮਤਕਾਰ ਆਪਾਂ ਇਹਨਾਂ ਤੋਂ ਮੰਗ ਸਕਦੇ ਹਾਂ?
ਹੂੰ ਇਸ ਤੋਂ ਵੱਡਾ ਚਮਤਕਾਰ ਬਿਲਕੁਲ ਹੋਰ ਕੀ ਹੋ ਸਕਦਾ ਹੈ। ਤੇ ਹੁਣ ਠੀਕ ਨੇ ਮੰਮਾ?
ਹਾਂਜੀ ਬਿਲਕੁਲ, ਤੁਸੀਂ ਮੈਂ ਤੁਹਾਨੂੰ ਉਹਨਾਂ ਨਾਲ ਵੀ ਗੱਲ ਕਰਾ ਦਿੰਦੀ ਹਾਂ।
ਹੂੰ ਤੇ ਬਾਕੀ ਕਹਿੰਦੇ ਨੇ ਕਿ ਪ੍ਰਭੂ ਦੀ ਚਮਤਕਾਰ ਹੋਏ ਹੈ।
ਬਿਲਕੁਲ ਜੀ, ਉਹ ਮੈਂ ਤਾਂ ਸਕੂਲ ਚਲੀ ਜਾਂਦੀ ਹਾਂ, ਮੰਮੀ ਉਹਨਾਂ ਦੇ ਅੱਗੇ ਹੀ ਰਹਿੰਦੇ ਨੇ, ਉਹਨਾਂ ਨੂੰ ਦੇਖਦੇ ਨੇ, ਹੱਸਦੇ ਨੇ, ਗੱਲਾਂ ਬਾਤਾਂ ਕਰਦੇ ਨੇ, ਨੱਚਦੇ ਨੇ। ਮੰਮੀ ਵੀ ਐਨ ਸੇਵਾ ਦੇ ਵਿੱਚ ਲੱਗੇ ਹੋਏ ਨੇ।
ਕਦੇ ਅਜਿਹਾ ਵੀ ਹੁੰਦਾ, ਕਹਿੰਦੇ ਕ੍ਰਿਸ਼ਨ ਭਗਤੀ ਅੱਲਾ, ਮਤਲਬ ਅਚਾਨਕ ਬੈਠੇ ਬੈਠੇ ਪ੍ਰਭੂ ਨੂੰ ਦੇਖਦੇ ਦੇਖ ਅੱਖਾਂ 'ਚ ਆਂਸੂ ਆ ਜਾਂਦੇ ਆ?
ਹਾਂਜੀ, ਮੇਰੇ ਮੰਮੀ ਦੇ ਵਿੱਚ, ਮੇਰੀ ਫੈਮਿਲੀ ਵਿੱਚ ਹੁੰਦਾ। ਉਹ ਮੇਰੀ ਬੇਟੀ ਵੀ ਕਹਿੰਦੀ ਹੈ ਕਿ ਮੰਮੀ ਤੁਸ, ਜਿਵੇਂ ਇੱਕ ਮਾਂ ਆਪਣੀ ਬੱਚੀ ਨੂੰ ਸਮਝਾਉਂਦੀ ਹੈ ਕਿ ਦੇਖ ਬੇਟਾ, ਮੇਰੀ ਤੂੰ ਹੀ ਇਕਲੌਤੀ ਸੰਤਾਨ ਹੈ, ਪਾਪਾ ਤੇਰੇ ਹੈ ਨਹੀਂ ਜਿਵੇਂ, ਤਾਂ ਮੇਰਾ ਨਾਮ ਤੈਨੇ ਉੱਚਾ ਕਰਨਾ, ਕਦੀ ਉਹ ਨਾ ਕਰੀ। ਕੋਲਜ ਜਾਂਦੀ ਹਾਂ, ਹੁਣ ਮੈਨੂੰ ਤਾਂ ਪਤਾ ਨਹੀਂ ਕੁਛ ਹੈ ਨਾ ਵੀ ਅੱਜ ਕੱਲ੍ਹ ਦੇ ਬੱਚੇ। ਫਿਰ ਉਹਨੇ ਮੈਨੂੰ ਇੰਨੀ ਵੱਡੀ ਗੱਲ ਕੀਤੀ, ਕਹਿੰਦੀ ਮੰਮਾ ਮੈਂ ਇਹ ਮੇਰੇ ਭਰਾ ਹੈਗੇ ਜਿਹੜੇ ਬ੍ਰਦਰ ਦੇ ਬੱਚੇ ਹੈ, ਵੀ ਇਹ ਮੇਰੇ ਭਰਾ ਹੈ, ਪਰ ਅਸਲੀ ਭਰਾ ਇਹ ਹੈ। ਕਹਿੰਦੀ ਇਹ ਮੇਰੇ 'ਤੇ ਪੂਰੀ ਨਿਗਰਾਨੀ ਰੱਖਦਾ। ਜੇ ਮੈਂ ਬਾਈ ਚਾਂਸ ਕਿਤੇ ਜਾਣ ਨੂੰ ਵੀ ਕਹਾਂ ਨਾ ਵੀ ਹਾਂ ਮੈਂ ਜਾਊਂਗੀ, ਮੈਨੂੰ ਦੱਸ ਕੇ ਜਾਂਦੀ ਹੈ। ਕਹਿੰਦੇ ਉੱਥੇ ਹੀ ਮੇਰਾ ਕਿਸ਼ੋਰ ਰਹਿੰਦਾ, ਹਾਂ ਮੰਮੀ ਨੂੰ ਦੱਸਿਆ, ਫੋਨ ਕਰ ਮੰਮੀ ਨੂੰ ਫੇਰ ਜਾਈ।
ਹੂੰ।
ਤਾਂ ਮਤਲਬ ਕਿ ਉਹ ਫੀਲ ਕਰਦੀ ਹੈ, ਕਹਿੰਦੀ ਵੀ ਇਹ ਮੇਰਾ ਅਸਲੀ ਭਰਾ ਇਹੀ ਹੈ।
ਤੇ ਅਸਲੀ ਭਰਾ ਨੂੰ ਗੁੜੀਆ ਦੀ ਜੇਕਰ ਰੱਖੜੀ ਦੀ ਗੱਲ ਕਰ ਲਈਏ, ਜਨਮ ਅਸ਼ਟਮੀ ਤੋਂ ਪਹਿਲਾਂ ਰੱਖੜੀ ਦਾ ਤਿਉਹਾਰ ਆਉਂਦਾ ਤੇ ਫਿਰ ਭਰਾ ਇਹਨਾਂ ਨੂੰ ਹੀ ਰੱਖੜੀ ਬੰਨ੍ਹਦੀ?
ਰੱਖੜੀ ਬੰਨ ਹਾਂਜੀ। ਹਾਂਜੀ, ਇਹਨਾਂ ਨੂੰ ਰੱਖੜੀ ਬੰਨ੍ਹਦੇ ਨੇ। ਅਤੇ ਜਿਹੜੀ ਹੁਣ ਮੈਂ ਡਰੈਸ ਸਿਲੀ ਹੈ, ਇਹ ਇਸਦੀ ਭੈਣ ਨੇ ਇਹਨੂੰ ਗਿਫਟ ਦਿੱਤਾ ਰੱਖੜੀ ਦਾ, ਰੱਖੜੀ ਬੰਨ੍ਹੀ ਹੈ।
ਹੂੰ।
ਤਾਂ ਹੁਣ ਇਹ ਵੀ ਉਹਨਾਂ ਨੂੰ ਪਤਾ ਨਹੀਂ ਬੇਅੰਤ ਵੈਲਿਊ 'ਚ ਦੇ ਦੇਣਗੇ।
ਹੂੰ।
ਹੁਣ ਅਠਾਰਾਂ ਅਗਸਤ ਨੂੰ ਮੇਰੇ ਕਿਸ਼ੋਰ ਦਾ ਬਰਥਡੇ ਆ ਰਿਹਾ, ਅਸੀਂ ਉਹ ਵੀ ਸੈਲੀਬ੍ਰੇਟ ਕਰਾਂਗੇ।
ਹੂੰ। ਤੇ ਇੱਕ ਭਜਨ ਜੋ ਕਿ ਤੁਸੀਂ ਬੜੇ ਮਤਲਬ ਸ਼ੁਰੂਆਤ ਅੱਜ ਵੀ ਮੇਰੇ ਖਿਆਲ ਤੋਂ ਤੁਸੀਂ ਲੋਰੀਆਂ ਸੁਣਾਉਂਦੇ ਹੋਵੋਗੇ ਜ਼ਰੂਰ ਇਹਨਾਂ ਨੂੰ ਸੁਣਾਉਣ ਵੇਲੇ, ਤੇ ਕੋਈ ਇਹਨਾਂ ਦਾ ਪਿਆਰਾ ਜਿਹੜਾ ਇਹਨਾਂ ਨੂੰ ਪਸੰਦ ਆਉਂਦਾ ਹੋਵੇ, ਉਹ ਭਜਨ ਸੁਣਾ ਦਿਓ।
ਦੇਖੋ, ਮੈਂ ਜਦੋਂ ਰਾਧਾ ਰਾਣੀ ਦਾ ਭਜਨ ਬੋਲਦੀ ਹਾਂ ਨਾ, ਤਾਂ ਇਹ ਉਦੋਂ ਬਹੁਤ ਖੁਸ਼ ਹੁੰਦੇ ਹੈ, ਕਿਉਂਕਿ ਆਪਾਂ ਜੇ ਰਾਧਾ ਰਾਧਾ ਜਪਾਂਗੇ ਤਾਂ ਹੀ ਸਾਨੂੰ ਠਾਕੁਰ ਜੀ ਮਿਲਦੇ ਨੇ।
ਹੂੰ। ਹੂੰ। ਹੂੰ।
ਅਤੇ ਮੈਂ ਮਤਲਬ ਕਿ ਜਦੋਂ ਭਜਨ ਬੋਲੂੰਗੀ ਤਾਂ ਰਾਧਾ ਰਾਣੀ ਜੀ ਦੇ ਬੋਲਦੀ ਹਾਂ, ਅਤੇ ਉਦੋਂ ਬਹੁਤ ਖੁਸ਼ ਹੁੰਦੇ ਨੇ ਅਤੇ ਆਪਣੇ ਰਾਸ ਵੀ ਰਚਾਉਂਦੇ ਹੈ।
ਹੂੰ। ਹੂੰ।
ਹੇ ਲਾਡਲੀ ਸੁਧ ਲੀਜੇ ਹਮਾਰੀ, ਹੇ ਰਾਧਾ ਰਾਣੀ, ਹੇ ਸ਼ਾਮਾ ਪਿਆਰੀ। ਹੇ ਲਾਡਲੀ ਸੁਧ ਲੀਜੇ ਹਮਾਰੀ, ਹੇ ਰਾਧਾ ਰਾਣੀ, ਹੇ ਸ਼ਾਮਾ ਪਿਆਰੀ। ਹੇ ਰਾਧਾ ਰਾਣੀ, ਹੇ ਸ਼ਾਮਾ ਪਿਆਰੀ, ਹੇ ਰਾਧਾ ਰਾਣੀ, ਹੇ ਸ਼ਾਮਾ ਪਿਆਰੀ। ਕਬ ਹੋਂਗੇ ਤੁਝਕੋ ਦਰਸ਼ਨ ਤੁਮਾਰੇ, ਹੇ ਰਾਧਾ ਰਾਣੀ, ਹੇ ਸ਼ਾਮਾ ਪਿਆਰੀ।
ਐਕਚੁਅਲੀ ਡਾਕਟਰ ਨੇ ਮਨਾ ਕੀਤਾ ਹੈ ਭਜਨ ਕਰਨ ਤੋਂ, ਮੇਰੇ ਗਲੇ ਦੇ ਵਿੱਚ ਪ੍ਰੋਬਲਮ ਹੈ।
ਅੱਛਾ। ਜੀ ਜੀ ਜੀ, ਚਲੋ ਅਹ, ਹਾਜ਼ਰੀ ਲਗਾਓ ਭਗਵਾਨ ਨੂੰ, ਤਾਂ ਫਿਰ ਇਹ ਤਾਂ ਤੁਹਾਡੇ ਸਾਕਸ਼ਾਤ ਭਗਵਾਨ ਵਿਰਾਜਮਾਨ ਬੈਠੇ ਹੈ, ਇਹ ਠੀਕ ਕਰ ਦੇਣਗੇ ਤੁਹਾਨੂੰ।
ਹਾਂਜੀ, ਮਨ ਦੇ ਵਿੱਚ ਮੈਂ ਭਜਨ ਹੀ ਬੋਲਦੀ ਰਹਿੰਦੀ ਹਾਂ। ਹਾਂਜੀ ਹਾਂਜੀ ਬਿਲਕੁਲ, ਮੇਰੇ ਸਾਰੇ ਰਿਪੋਰਟਸ ਬਿਲਕੁਲ ਸਹੀ ਆਏ ਨੇ। ਮੈਨੂੰ ਜੋ ਟੈਨਸ਼ਨ ਸੀ ਬੜੀ ਬਿਮਾਰੀ ਦੀ, ਉਹ ਟੈ ਨਹੀਂ ਆਈ, ਇਹਨਾਂ ਨੇ ਪਹਿਲਾਂ ਹੀ ਸਹੀ ਕਰ।
ਚਲੋ, ਅਸੀਂ ਵੀ ਪਰਮਾਤਮਾ ਨੂੰ ਦੁਆ ਕਰਦੇ ਹਾਂ ਤੁਸੀਂ ਜਲਦੀ ਠੀਕ ਹੋਵੋ। ਜੇਕਰ ਕੋਈ ਵੀ ਦਿੱਕਤ ਹੈ ਤਾਂ ਇਹ ਉਹ ਭਾਵ ਨੇ ਜਿਹੜੇ ਧੰਨੇ ਜੱਟ ਨੇ ਇੱਕ ਪੱਥਰ ਦੇ ਵਿੱਚੋਂ ਰੱਬ ਨੂੰ ਪਾ ਲਿਆ ਸੀਗਾ। ਸੋ ਤੁਸੀਂ ਸੁਣਿਆ ਕਿਸ ਤਰ੍ਹਾਂ ਦੇ ਨਾਲ ਇਹ ਭਗਵਾਨ ਲੱਡੂ ਗੋਪਾਲ ਜੀ ਦਾ ਖਿਆਲ ਰੱਖਦੇ ਨੇ, ਕਿਸ ਤਰ੍ਹਾਂ ਦੇ ਨਾਲ ਉਹਨਾਂ ਨੂੰ ਪਿਆਰ ਕਰਦੇ ਨੇ। ਸੋ ਬੜੇ ਮੈਨੂੰ ਵੀ ਸੁਣ ਕੇ ਬੜੀ ਹੈਰਾਨੀ ਹੋ ਰਹੀ ਹੈ ਅਜਿਹੇ ਚਮਤਕਾਰ। ਸੋ ਇਹ ਪ੍ਰਭੂ ਦੀ ਲੀਲਾ ਹੀ ਨੇ, ਉਹ ਭਾਗਾਂ ਵਾਲੇ ਹੁੰਦੇ ਆ ਜਿਨ੍ਹਾਂ ਨੂੰ ਸੇਵਾ ਕਰਨ ਦਾ ਮੌਕਾ ਮਿਲਦਾ ਹੈ। Bahawalpuri Tv ਲਈ ਪਟਿਆਲਾ ਤੋਂ ਸੋਨੂ ਵਧਵਾ।